ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਦੇ ਵਿੱਚ ਆ ਮਿੱਤਰੋ, ਤੇ ਕਲਾਸ ਪਿੰਡ ਨੂੰ ਜਿਹੜੇ ਆ ਨਾ ਮਿੱਤਰੋ, ਨੇੜਲੇ ਪਿੰਡ ਜਿਹੜੇ ਲੱਗਦੇ ਆ, ਜਿਵੇਂ ਭਾਗਥਾ ਪੱਖੀ, ਭਾਗਥਾ ਵਾਲਾ, ਮੁੱਦਕੀ ਨੇੜੇ ਰਹਿ ਗਿਆ, ਕੱਬਰ ਵੱਛਾ ਨੇੜੇ ਰਹਿ ਗਿਆ, ਲੋਹਾਮ ਨੇੜੇ ਰਹਿ ਗਿਆ, ਸਰਾਂ ਵਾਲੀ ਨੇੜੇ ਰਹਿ ਗਿਆ, ਸਜਾਦੀ ਨੇੜੇ ਰਹਿ ਗਿਆ, ਖਵਾਜਾ ਖੜਕ ਨੇੜੇ, ਇਹਨਾਂ ਪਿੰਡਾਂ ਦੇ ਵਿਚਾਲੇ ਜੇ ਕਰਕੇ ਵਸਿਆ ਹੋਇਆ ਨਗਰ ਆ। ਤੇ ਮੈਂ ਆ ਗਿਆ ਵਾਂ ਮਿੱਤਰੋ ਤੁਹਾਡੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ, ਜਿਹਦਾ ਵਪਾਰ ਲਾਈਨ ਦੇ ਵਿੱਚ ਵੱਡਾ ਨਾਮ ਆ, ਬਾਈ ਜੱਗੇ ਕਲਾਸਾਂ ਵਾਲੇ ਵੀਰ ਦੇ ਕੋਲ ਇਸ ਟਾਈਮ ਮੌਜੂਦ ਆ ਮਿੱਤਰੋ। ਜਾਨਵਰ ਤੁਹਾਨੂੰ ਵਿਖਾਉਣੇ ਆ ਤਿੰਨ, ਤਿੰਨਾਂ ਜਾਨਵਰਾਂ ਦੇ ਵਿੱਚੋਂ ਦੋ ਹੋਣਗੀਆਂ ਮੱਝਾਂ ਤੇ ਇੱਕ ਹੋਊਗੀ ਗਾਂ। ਕੱਲੇ ਕੱਲੇ ਜਾਨਵਰ ਦੀ ਡਿਟੇਲ ਪੁੱਛਾਂਗੇ ਆਪਾਂ। ਆਓ ਮਿਲਦੇ ਆ ਬਾਈ ਦੇ ਨਾਲ ਤੇ ਗੱਲਬਾਤ ਕਰਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਇੱਕ ਐਂਡ ਦੇ ਉੱਤੇ ਤੁਹਾਨੂੰ ਸਰਪ੍ਰਾਈਜ਼ ਦੇਣਾ ਵਾ ਤੋਕੜ ਗੱਬਣ ਮੱਝ ਦਾ, ਤੇ ਤੁਸੀਂ ਸਕਿੱਪ ਨਾ ਕਰਿਓ ਵੀਡੀਓ ਨੂੰ। ਆਓ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਹੋਰ ਜੱਗੇ ਬਾਈ, ਪਹਿਲਾਂ ਤਾਂ ਤੈਨੂੰ ਘਰ ਦੀਆਂ ਮੁਬਾਰਕਾਂ ਤੇ ਫਿਰ ਤੈਨੂੰ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨੇ ਆ।
ਹਾਂਜੀ ਹਾਂਜੀ
ਹਾਂ, ਅੱਛਾ ਜੱਗੇ ਵੀਰੇ, ਜਿਹੜੀ ਮੈਂਹ ਆਪਣੇ ਕੋਲੇ ਪਹਿਲੇ ਨੰਬਰ ਤੇ ਖੜੀ ਹੈ ਝੋਟੀ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ। ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਹੋ ਗਿਆ ਜੀ ਪੱਚੀ ਸਤਾਈ ਦਿਨ।
ਪੱਚੀ ਸਤਾਈ ਦਿਨ ਇਹਨੂੰ ਸੂਈ ਨੂੰ ਇਸ ਟਾਈਮ ਹੋ ਗਿਆ ਹੈ।
ਹਾਂਜੀ ਹਾਂਜੀ।
ਪੱਚੀ ਸਤਾਈ ਦਿਨਾਂ ਦੀ ਸੂਈ ਕਿੰਨੇ ਦੁੱਧ ਤੇ ਚੱਲਦੀ ਪਈ ਆ?
ਤੇ ਬਾਈ ਦੁੱਧ ਤਾਂ ਹੈਗਾ ਤੇਰਾਂ ਲੀਟਰ, ਪਰ ਆਪਾਂ ਬਾਰਾਂ ਲੀਟਰ ਚਵਾ ਕੇ ਦੇਵਾਂਗੇ।
ਬਾਰਾਂ ਲੀਟਰ ਚਵਾ ਕੇ ਦਵਾਂਗੇ।
ਹਾਂ, ਚਵਾਈ ਜਮਾਂ ਓਕੇ ਆ ਵੀਰੇ, ਇੱਕ ਨੰਬਰ।
ਅੱਛਾ, ਚਵਾਈ ਕਿਵੇਂ ਲੱਗੀ ਆ ਵੀਰੇ? ਬੱਚਾ ਮਗਰ ਕੱਟਾ ਆ ਗਿਆ ਹਨਾ?
ਬੱਚਾ ਕੱਟਾ, ਹਾਂਜੀ।
ਠੀਕ ਆ। ਸੂਈ ਕਿੰਨੇ ਦਿਨਾਂ ਦੀ ਹੋ ਗਈ ਵੀਰੇ?
ਸਤਾਈਆਂ ਕੁ ਦਿਨਾਂ ਦੀ, ਪੱਚੀਆਂ ਸਤਾਈਆਂ ਇੱਥੇ।
ਅੱਛਾ, ਸਾਈਡ ਉੱਨੀ ਤੇ ਇੱਕੀ ਹੈਗੀ ਆ ਹਨਾ, ਵੀ ਮੰਨ ਲਓ ਉੱਨੀ ਤੋਂ ਇੱਕੀ ਦੇ ਵਿੱਚ ਕਰ ਦੋ ਕੁ ਪੁਆਇੰਟ ਹੀ ਆ।
ਹਾਂ, ਹੈਗੀ ਆ ਬਾਈ ਸਾਈਡ। ਹਾਂ
ਠੀਕ ਆ ਬਾਈ, ਤੇ ਦੁੱਧ ਬਾਰਾਂ ਕਿਲੋ ਕੰਡੇ ਲਾਉਂਦੀ ਆ ਨਾ?
ਹਾਂ, ਪੂਰਾ ਚਾ ਪੂਰੀ ਪੋਲੀ ਹੈ।
ਚਵਾਈ ਚ ਵੀ ਪੋਲੀ ਆ ਨਾ? ਠੀਕ ਆ ਵੀਰੇ। ਅੱਛਾ, ਰੇਟ ਕੀ ਰਹੂਗਾ ਬਾਈ?
ਰੇਟ ਦਾ ਬਾਈ ਜਿੰਨਾ ਮਰਜ਼ੀ ਕਰੀ ਜਾਈਏ, ਨੱਬੇ ਹਜ਼ਾਰ ਰੁਪਈਆ।
ਨੱਬੇ ਹਜ਼ਾਰ ਰੁਪਇਆ ਲਾਡ ਪਿਆਰ ਇਹਦੇ ਵਿੱਚੋਂ।
ਹਾਂ, ਬਸ ਥੋੜਾ ਘਣਾ ਹੀ ਹੋਊਗਾ ਬਾਹਲਾ।
ਠੀਕ ਆ ਬਾਈ, ਕੋਈ ਤੋਰੀ ਕੱਢੀ ਬਾਹਰ ਨੂੰ ਵੀਰੇ।
ਹਾਂਜੀ।
ਲੈ ਵੀ ਮਿੱਤਰੋ, ਬੱਚਾ ਮਗਰ ਆ ਗਿਆ ਕੱਟਾ, ਤੇ ਸੂਈ ਨੂੰ ਕਿੰਨੇ ਦਿਨ ਦੱਸੇ ਜੱਗੇ ਬਾਈ?
ਸਤਾਈ ਕੁ ਦਿਨ ਮੰਨ ਲਓ।
ਸਤਾਈ ਅਠਾਈ ਦਿਨ, ਮਹੀਨੇ ਦੇ ਸੂਈ ਆ ਵੀ ਨੇੜੇ, ਗੱਲ ਖਤਮ।
ਹਾਂ, ਮਹੀਨੇ ਦੇ ਅੰਦਰ ਅੰਦਰ ਹੈ।
ਬਾਰਾਂ ਕਿਲੋ ਦੁੱਧ ਐਨ ਕੰਡੇ ਵਾਲਾ ਇਸ ਮੈਂਹ ਦੇ ਥੱਲੇ ਮੌਜੂਦ ਆ। ਕਾਲੀ ਸ਼ਾਹ ਮੈਂਹ ਆ ਮਿੱਤਰੋ, ਤੇ ਬਾਕੀ ਮੈਂਹ ਦੀ ਕੁਆਲਿਟੀ ਚੰਗੀ ਆ, ਤੇ ਲੇਵੇ ਭਾਂਡੇ ਵਾਲੀ ਮੈਂਹ ਆ। ਵੇਖੋ ਤੁਸੀਂ ਕਿਰਾਂ ਦੀ ਕਰਮ ਵਾਲੀ ਹੈਗੀ। ਇਹੋ ਜੀ ਮੈਂਹ ਦਸ ਨੌ ਦਸ ਕਿਲੋ ਤੇ ਸੱਜਰ ਹੀ ਰਵੇ ਨਾ ਤੋਕੜ ਹੋ ਕੇ ਵੀ, ਤੇ ਆਪਾਂ ਪੈਂਹਠ ਸੱਤਰ ਦੇ ਪਹਾੜੇ ਇਹੋ ਜੀ ਮੈਂਹ ਨੂੰ ਤੋਕੜ ਦੇ ਵੀ ਵਜਾ ਦਈਦੇ ਆ ਮਿੱਤਰੋ। ਸਿੰਗ ਵੇਖ ਸਕਦੇ ਆ, ਬਣਾਵਟ ਤੇ ਬਣਤਰ ਮੈਂਹ ਦੀ ਚੰਗੀ ਆ। ਨੱਬੇ ਹਜ਼ਾਰ ਰੁਪਈਆ ਡਿਮਾਂਡ ਆ, ਉਹਦੇ ਵਿੱਚੋਂ ਮਾਣ ਤੇ ਤਾਣ ਬਾਕੀ ਆ ਮਿੱਤਰੋ। ਹੁਣ ਜਿਹੜੀ ਦੋ ਨੰਬਰ ਤੇ ਤੁਹਾਨੂੰ ਗਾਂ ਵਿਖਾਉਣੀ ਆ, ਆਪਾਂ ਉਹਦੇ ਬਾਰੇ ਜਾਣਦੇ ਆ ਮੈਂਹ ਦੇ ਬਾਰੇ, ਫਿਰ ਤੁਹਾਨੂੰ ਐਂਡ ਤੇ ਸਰਪ੍ਰਾਈਜ਼ ਦੇਣਾ ਵਾ ਤੋਕੜ ਗੱਬਣ ਮੈਂਹ ਦਾ। ਅੱਛਾ ਵੀਰੇ, ਆਹ ਗਾਂ ਦੇ ਬਾਰੇ ਦੱਸੀ ਬਈ, ਇਹ ਕਿੰਨਵਾਂ ਸੂਆ ਵੀਰੇ?
ਹਾਂਜੀ। ਇਹਨੂੰ ਇਹ ਦੂਜਾ ਸੂਆ ਸੂਈ ਆਪਣੇ ਕੋਲੇ।
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਸੂਈ ਨੂੰ ਦੋ ਮਹੀਨੇ ਦੇ ਲਗਭਗ ਨੇੜੇ ਹੋ ਗਏ।
ਆਹ ਬੱਚਾ ਇਹਦਾ ਹੀ ਆ ਬਈ?
ਵੱਛੀ ਆ ਬਾਈ ਇਹ।
ਵੱਛੀ ਆ।
ਹਾਂਜੀ।
ਅੱਛਾ ਵੀਰੇ, ਬਣੀ ਬੁਣੀ ਹਜੇ ਕੋਈ?
ਬਣੀ ਆ ਬਾਈ, ਆ ਹੋ ਗਿਆ ਅੱਜ ਨੂੰ ਸੱਤ ਕੁ ਦਿਨ ਹੋ ਗਏ ਹੋਣੇ।
ਠੀਕ ਹੈ, ਟੀਕਾ ਭਰਾਤਾ ਹੈ।
ਹਾਂ ਠੀਕ।
ਦੁੱਧ ਕਿੰਨਾ ਰੈਡੀ ਆ ਕੰਡੇ ਲਾਉਂਦੀ ਜਿਹੜਾ?
ਦੁੱਧ ਬਾਈ ਹੋਊਗਾ ਤਾਂ ਪੰਦਰਾਂ, ਪਰ ਆਪਾਂ ਚੌਦਾਂ ਕਹਿਣਾ, ਇੱਥੇ ਆਣ ਕੇ ਘੱਟ ਨਾ ਨਿਕਲੇ, ਵੱਧ ਹੋ ਗਿਆ ਅਗਲੇ ਕੋਲੇ।
ਠੀਕ ਆ, ਹੋਊਗਾ ਪੰਦਰਾਂ। ਠੀਕ ਆ, ਪੰਦਰਾਂ ਚੌਦਾਂ ਕਿਲੋ ਰੈਡੀ ਕੰਡੇ ਲਾਉਂਦੀ ਆ।
ਹਾਂ ਜਮਾ
ਠੀਕ ਆ, ਤੇ ਚਵਾਈ ਚਵਾਈ ਕਿਵੇਂ ਲੱਗੀ ਆ ਵੀਰੇ?
ਚੁਆਈ ਜਮਾ ਇੱਕ ਨੰਬਰ ਆ ਬਾਈ।
ਠੀਕ ਆ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ ਜੇ ਤਾਂ ਵੱਛੀ ਲੈਣੀ ਕਿਸੇ ਨੇ ਫਿਰ ਹਾਂ ਨਾਲ ਆ ਪੰਤਾਲੀ, ਜੇ ਵੱਛੀ ਨਹੀਂ ਲੈਣੀ ਤੇ ਚਾਲੀ ਹਜ਼ਾਰ ਰੁਪਈਆ।
ਹਾਂ ਠੀਕ ਆ, ਠੀਕ ਆ ਬਾਈ, ਵੀ ਪੰਜ ਹਜ਼ਾਰ ਵੱਛੀ ਦਾ ਹੈ।
ਹਾਂ ਹਾਂਜੀ, ਪੰਜ ਹਜ਼ਾਰ ਵੱਛੀ ਦਾ।
ਠੀਕ ਆ ਬਾਈ, ਓਕੇ। ਕੱਢੀ ਬਾਹਰ ਨੂੰ ਵਹਿਣ ਨੂੰ ਤੋਰੀ ਵੀਰੇ। ਲੈ ਵੀ ਮਿੱਤਰੋ, ਕੰਡੇ ਜਿਹੜਾ ਦੁੱਧ ਲਾਉਂਦੀ ਆ ਉਹ ਹੈਗਾ ਵਾ ਇਹਦੇ ਥੱਲੇ ਕਰਮਾਂ ਵਾਲੀ ਦੇ ਚੌ ਪੰਦਰਾਂ ਕਿਲੋ, ਪਰ ਤੁਸੀਂ ਦੂਰੋਂ ਆ ਕੇ ਚੋਣੀ ਆ, ਤੁਹਾਡੇ ਹੱਥ ਦਾ ਵੀ ਕਰ ਸਕਦੀ ਹੈ। ਉਹ ਦੁੱਧ ਹੈਗਾ ਵਾ ਚੌਦਾਂ ਕਿਲੋ ਕੰਡੇ ਲਾਉਂਦੀ ਜਿਹੜਾ। ਥਣ ਲੇਵੇ ਦੀ ਕੁਆਲਿਟੀ ਵੇਖ ਲਓ ਵੱਛੀ ਦੀ, ਕਰਮਾਂ ਵਾਲੀ ਦੀ। ਸੋਹਣਾ ਲੇਵਾ ਭਾਂਡਾ ਕਰਮ ਵਾਲੀ ਨੂੰ ਲੱਗਿਆ ਹੋਇਆ ਜਿੰਨਾ ਹੈਗਾ, ਦੇਖ ਸਕਦੇ ਮਿੱਤਰੋ। ਬਾਕੀ ਵੱਡੀ ਗੱਲ ਇਹ ਆ ਵੀ ਬਰੀਕੀ ਚੰਗੀ ਆ ਵੈੜ ਦੇ ਵਿੱਚ। ਚੌਦਾਂ ਪੰਦਰਾਂ ਕਿਲੋ ਦੁੱਧ ਚਾਲੀ ਹਜ਼ਾਰ ਦੀ ਕੱਲੀ ਮਿਲ ਜੂਗੀ, ਤੇ ਜੇ ਲੈਣੀ ਆ ਮਿੱਤਰੋ ਨਾਲ ਵੱਛੀ ਤੇ ਫਿਰ ਮਿਲ ਜੂਗੀ ਪੰਤਾਲੀ ਹਜ਼ਾਰ ਦੀ ਮਿੱਤਰੋ।
ਹਾਂ ਸੀਲ ਸੂਲ ਬਹੁਤ, ਆਪਾਂ ਧਾਰਾ ਮਾਰ ਕੇ ਦਿਖਾ।
ਤੇ ਸਾਰੇ ਜਾਨਵਰਾਂ ਦੀ ਡਿਟੇਲ ਲੈ ਕੇ ਦਊਂਗਾ, ਕੱਲਾ ਕੱਲਾ ਜਾਨਵਰ ਤੋੜ ਕੇ ਵਿਖਾਊਂਗਾ। ਆਹ ਵੇਖੋ ਬਾਈ, ਸੀਲ ਬਹੁਤ ਨੇ। ਨਹੀਂ ਠੀਕ ਆ ਬਾਈ, ਓਕੇ ਆ।
ਆ ਵੱਛੀ ਦਿਖਾ
ਠੀਕ ਆ ਬਾਈ, ਆਹ ਵੱਛੀ ਆ, ਮਤਲਬ ਦੋ ਮਹੀਨਿਆਂ ਦੀ ਸੂਈ ਆ ਹੈ।
ਵੇਲਾ ਥਾਂ।
ਠੀਕ ਆ, ਓਕੇ ਵੀਰੇ। ਹੂੰ ਅੱਛਾ ਬਾਈ, ਇਹ ਤਾਂ ਹੋ ਗਿਆ ਆਪਣੇ ਦੋ ਜਾਨਵਰ ਸੱਜਰ ਲਾ ਲਈਏ ਜਾਂ ਕਿਵੇਂ ਹਨਾ।
ਹਾਂਜੀ
ਆਹ ਇੱਕ ਤੇ ਗੱਬਣ ਮੈਂ ਦੇ ਕਹਿੰਦਾ ਹੀ ਦੇਣੀ ਆ, ਇਹ ਕਿੰਨਵੇਂ ਸੂਏ ਲਈ ਗੱਬਣਾ ਤੇ ਕਿੰਨੇ ਟਾਈਮ ਦੀ ਗੱਬਣਾ?
ਹਾਂਜੀ, ਇਹ ਦੂਜਾ ਸੂਆ ਸੂਈ ਸੀ ਆਪਣੇ ਕੋਲੇ, ਤੀਜੇ ਲਈ ਗਾਹ ਗੱਭਣ ਆ ਬਾਈ।
ਠੀਕ ਆ, ਠੀਕ ਆ ਬਾਈ, ਕਿੰਨੇ ਚਿਰ ਦੀ ਤੀਜੇ ਸੂਏ ਲਈ ਗੱਬਣ ਹੁਣ?
ਹਾਂਜੀ, ਇਹ ਸੱਤਾਂ ਤੋਂ ਥੋੜੇ ਕੁ ਦਿਨ ਹੀ ਘੱਟ ਆ ਜੀ, ਪੌਣੇ ਕੁ ਸੱਤਾਂ ਦੇ।
ਸੱਤਾਂ ਤੋਂ ਥੋੜੇ ਕੁ ਦਿਨ ਘੱਟ ਆ। ਤੇ ਦੁੱਧੋਂ ਡਰਾਈ ਕਰ ਗਈ ਵੀਰੇ, ਥਣ ਪਾਸ ਤਾਂ ਕਰਾ ਜੂਗੀ?
ਹਾਂਜੀ, ਦੁੱਧ ਡਰਾਈ ਕਰ ਗਈ। ਹਾਂ, ਥਣ ਪਾਸ ਕਰਾ ਜੂਗੇ।
ਠੀਕ ਆ ਵੀਰੇ।
ਹਾਂਜੀ
ਅੱਛਾ ਫਿਰ ਭੱਜ ਟਾਈਮ ਨਾਲ ਹੀ ਨਹੀਂ ਗਈ ਥੋੜਾ ਜਿਹਾ?
ਬਾਈ ਯਾਰ ਇਹ ਐਂ ਘਰ ਘੁਰ ਵਾਲੇ ਲੱਗੇ ਰਹੇ ਮੇਰੇ ਹੱਥ ਤੇ ਹੀ, ਤੇ ਮੈਂ ਆਖਣਾ ਜਾਂ ਸ਼ਾਮ ਨੂੰ ਚੋਲਾਂਗੇ, ਫਿਰ ਆਖਣਾ ਸੁਬਾਹ ਚੋਲਾਂਗੇ, ਬਸ ਐਂ ਰਹਿ ਗਿਆ ਕੰਮ।
ਠੀਕ ਆ, ਹਾਂ ਵੇ ਵੇਲਾ ਕਵੇਲਾ ਕਰ ਲਾਂ, ਉਹ ਇਸੇ ਕਰਕੇ ਲੈ ਗਏ ਹਨਾ ਵੀ, ਨਹੀਂ ਤਾਂ ਹਜੇ ਮਹੀਨਾ ਖੰਡ ਹੋਰ ਮਿਲ ਜਾਣ।
ਹਾਂ ਇਸੇ ਕਰਕੇ ਹਜੇ ਮਿਲ ਜਾਣੀ ਮਹੀਨਾ ਹੋਰ।
ਹੂੰ ਅੱਛਾ ਵੀਰੇ, ਇਹਦਾ ਰੇਟ ਦੇਣ ਲੈਣ ਵਾਲਾ?
ਇਹਦਾ ਅਠਵੰਜਾ ਹਜ਼ਾਰ ਰੁਪਈਆ,
ਹਾਂ ਨਾ ਜੀ, ਜਿੱਥੇ ਰੱਸਾ ਫੜਾਉਣਾ ਹੋਏ ਤਾਂ
ਦੋ ਹਜ਼ਾਰ ਰੁਪਈਆ ਮਾਨ ਤਣਾ ਛਪੰਜਾ ਹਜ਼ਾਰ ਦੇ ਦੇ।
ਛਪੰਜਾ ਹਜ਼ਾਰ ਦੀ। ਠੀਕ ਹੈ, ਕੱਢੀ ਬਸ ਤੋਰੀ ਵੀਰੇ। ਲੈ ਵੀ ਮਿੱਤਰੋ, ਛਪੰਜਾ ਹਜ਼ਾਰ ਦੀ ਮਿਲ ਜੂਗੀ ਕਰਮਾਂ ਵਾਲੀ ਤੁਹਾਨੂੰ। ਸੱਤਾਂ ਮਹੀਨਿਆਂ ਤੋਂ ਦੋ ਚਾਰ ਦਿਨ ਹੀ ਘੱਟ ਆ ਇਹਨੂੰ ਕਰਮਾਂ ਵਾਲੀ ਨੂੰ। ਲੇਵਾ ਲੂਵਾ ਚੰਗਾ ਲਾਉਂਦੀ ਹੋਣੀ ਵੀਰੇ?
ਹਾਂ ਵੀਰੇ ਲੇਵਾ ਬਹੁਤ, ਸਾਢੇ ਕੁ ਤੇਰਾਂ ਕਿੱਲੋ ਆਪਣੇ ਕੋਲ ਤਾਜੀ ਨੇ ਦੁੱਧ ਦਿੱਤਾ ਪਹਿਲੇ ਸੂਏ ਆਪਣੇ ਕੋਲੇ।
ਹੂੰ ਠੀਕ ਆ ਬਾਈ, ਠੀਕ ਆ। ਬਾਕੀ ਵੱਡੀ ਗੱਲ ਇਹ ਵੀ ਆ ਜੱਗੇ, ਟਿਕਾਣੇ ਤੇ ਬਹੁਤ ਰੁੱਤ ਚੰਗੀ ਤੇ ਸੁਣਾ।
ਹਾਂ ਰੁੱਤ ਬੜੀ ਬਾਈ।
ਹੂੰ ਚੰਗੀ ਰੁੱਤ 'ਚ ਤਿਆਰ ਹੋ ਜੂਗੀ ਉਦੋਂ ਹਨਾ। ਹੂੰ ਨਹੀਂ ਠੀਕ ਆ। ਲੈ ਵੀ ਮਿੱਤਰੋ, ਚੰਗੀ ਜਿਹੜੀ ਰੁੱਤ ਤੇ ਨੇ ਕਰਮਾਂ ਵਾਲੀ ਨੇ ਰਹਿਣ ਤਿਆਰ ਹੋ ਜਾਣਾ। ਸੱਤਾਂ ਮਹੀਨੇ ਮੰਨ ਸੱਤ ਪੂਰੇ ਕਰ ਲਓ ਤੁਸੀਂ, ਤਿੰਨ ਮਹੀਨੇ ਇਹ ਹੋ ਗਏ, ਦਸ ਦਿਨ ਉੱਪਰ ਤੇ ਤੁਹਾਨੂੰ ਮੰਨ ਲਓ ਵੀ ਸੌ ਕੁ ਦਿਨ ਸਾਂਭਣੀ ਪੈਣੀ ਆ ਜਦੋਂ ਆਈਡੀਆ ਲਾਓ। ਅੱਛਾ ਜੱਗੇ ਵੀਰੇ, ਨੰਬਰ ਕਰੀ ਸਾਂਝਾ ਕਰਾਉਣੇ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਪਚਾਨਵੇਂ ਜ਼ੀਰੋ ਚੌਦਾਂ ਜੀ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ।
ਜੀ ਸਹੀ, ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਗੱਲਬਾਤ।
ਹਾਂਜੀ।
ਪਿੰਡ ਕਲਾਸਾ, ਜ਼ਿਲ੍ਹਾ ਫਿਰੋਜ਼ਪੁਰ।